ਲੱਖ ਦੀ ਲਾਹਨਤ ਸਰਕਾਰਾਂ ਦੇ।
ਕਿੱਧਰ ਗਏ ਫੁੱਲ ਪੇਜ ਦੇ ਟੀਵੀ ਤੇ ਇਸ਼ਤਿਹਾਰ ਦੇਣ ਵਾਲੇ, ਅਖਬਾਰਾਂ ਤੇ ਇਸ਼ਤਿਹਾਰ ਦੇਣ ਵਾਲੇ, ਕਰੋੜਾਂ ਰੁਪਏ ਦੀਆਂ ਐਡਾਂ ਦੇਣ ਵਾਲੇ? ਸੋਚੋ ਪੰਜਾਬੀਓ, ਸੋਚੋ। ਨਹੀਂ, ਇਹ ਜਿਹੜੀ ਅੱਗ ਬਲ ਰਹੀ ਹੈ ਨਾ ਮਿੱਤਰੋ, ਇਹਨੇ ਤੁਹਾਡੇ ਘਰਾਂ ਤੱਕ, ਤੁਹਾਡੇ ਦਰਾਂ ਤੱਕ ਵੀ ਆਉਣਾ ਹੈ। ਆਹ 6 ਫੁੱਟ ਦਾ ਨੌਜਵਾਨ ਆ ਪਿਆ ਤੇ ਉਹਦੇ ਸਾਥੀ ਇਹਦੇ ਬੂਟ ਵੀ ਉਤਾਰ ਕੇ ਲੈ ਗਏ, ਇਹਦੇ ਮੋਟਰਸਾਈਕਲ ਵੀ ਲੈ ਗਏ, ਉਹਦਾ ਮੋਬਾਈਲ ਵੀ ਲੈ ਗਏ, ਬਟੂਆ ਖਾਲੀ ਸੁੱਟ ਗਏ, ਉਹਦੇ ਚੋਂ ਜਿਹੜੇ 4 ਰੁਪਈਏ ਸੀਗੇ ਉਹ ਵੀ ਲੈ ਗਏ। ਤੇ ਕੰਧਾਂ ਮਿੱਤਰੋ, ਪਰ ਇਹ ਗੱਲ ਹੈ, ਪੁਲਿਸ ਨੂੰ, ਪ੍ਰਸ਼ਾਸਨ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਸਰਕਾਰ ਨੂੰ ਇਹ ਨਹੀਂ ਪਤਾ ਕਿ ਜਿੰਨੀਆਂ ਹਸਪਤਾਲ ਖਾਲੀ ਪਏ ਐ, ਉੱਥੇ ਚਿੱਟੇ ਵਾਲਿਆਂ ਦਾ ਟਿਕਾਣਾ ਹੈ। ਸੇਵਾ ਕੇਂਦਰ, ਸੁਵਿਧਾ ਕੇਂਦਰ, ਕਮਿਊਨਿਟੀ ਸੈਂਟਰ, ਪਸ਼ੂ ਹਸਪਤਾਲ, ਕਿਉਂਕਿ ਪੰਜਾਬ ਦੇ ਸਾਰੇ ਪਸ਼ੂ ਹਸਪਤਾਲ ਖਾਲੀ ਪਏ ਐ। ਜਿੰਨੀਆਂ ਖਾਲੀ ਥਾਵਾਂ ਹਨ, ਸ਼ਮਸ਼ਾਨ ਘਾਟ ਹੈ, ਉੱਥੇ ਜਾ ਕੇ ਤੁਸੀਂ ਰੇਡ ਕਰੋ ਯਾਰ, ਤੇ ਤੁਸੀਂ ਬੜੇ ਆਰਾਮ ਨਾਲ ਨਸ਼ੇ ਨੂੰ ਬੰਦ ਕਰ ਸਕਦੇ ਹੋ। ਪਰ ਅਫਸੋਸ ਦੋਸਤੋ ਕਿ ਆਹ ਨੌਜਵਾਨ 6 ਫੁੱਟ ਦਾ ਨਰੰਗਵਾਲ ਪਿੰਡ ਦਾ ਛੇਵੇਂ ਦਰਿਆ ਦੇ ਵਿੱਚ ਵਹਿ ਕੇ ਜਾ ਰਿਹਾ ਤੇ ਮਾਤਾ ਤੇ ਪਿਤਾ ਸਾਹਮਣੇ ਬੈਠੇ ਰੋ ਰਹੇ।
ਸੇਵਾ ਕੇਂਦਰ ਦੇ ਸਾਹਮਣੇ ਜੀਵਨ ਲੀਲਾ ਸਮਾਪਤ।
ਪਰ ਕੱਲੀਆਂ ਯਾਰੋ ਖਬਰਾਂ ਤੇ ਪਿੰਡਾਂ 'ਚ ਆ ਕੇ ਤੇ ਇੱਕ ਪੁਲਿਸ ਨੂੰ ਟਾਰਗੇਟ ਦਿੱਤਾ ਹੋਇਆ ਹੈ ਕਿ ਰੋਜ਼ ਇੱਕ ਘਰ ਢਾਉਣ ਦੀ ਵੀਡੀਓ ਸਾਨੂੰ ਪਾਓ, ਜਿਵੇਂ ਮਰਜ਼ੀ ਢਾਓ।
ਇਹਦਾ ਵਿਚਾਰੇ ਦਾ ਦੱਸਦੇ ਬੂਟ
ਪਰ ਆਹ ਨੌਜਵਾਨ ਜਿਹੜਾ ਛੇਵੇਂ ਦਰਿਆ ਦੇ ਵਿੱਚ ਵਹਿ ਕੇ ਜਾ ਰਿਹਾ ਹੈ, ਇਹਨੂੰ ਕੌਣ ਰੋਕੂਗਾ? ਸੀਐਮ ਸਾਹਿਬ, ਇੱਧਰ ਧਿਆਨ ਦਿਓ।
ਹੈਗਾ ਕੋਈ?
ਬਹੁਤ ਦੁਖਦਾਈ ਗੱਲ ਹੈ ਦੋਸਤੋ, ਬਹੁਤ ਦੁਖਦਾਈ ਗੱਲ ਹੈ।
ਪਰਮਾਤਮਾ ਜਾਣੇ ਵੀ ਕੌਣ ਬੰਦੇ ਆ ਨਾਲ ਇਹਦੇ,
ਮਾਂ ਜਨਮ ਦੇਣ ਵਾਲੀ ਵਿਚਾਰੀ ਸਿਰਹਾਣੇ ਬੈਠੀ ਹੈ ਤੇ ਪਿਤਾ ਰੋ ਰਿਹਾ ਹੈ।
ਕਿੰਨਾਂ ਨਾਲ ਰਲ ਕੇ ਟੀਕਾ ਲਾਇਆ ਨੇ, ਕੀ ਬਣਿਆ, ਕੀ ਨਹੀਂ ਬਣਿਆ।
ਤੇ ਜਦੋਂ ਮੁੰਡਾ ਆਏ, ਇਸ ਮੁੰਡੇ ਨੇ ਜਨਮ ਲਿਆ ਸੀ, ਇਸ ਲੜਕੇ ਨੇ ਜਿਹੜਾ
ਇਹ ਵਿਚਾਰੇ ਨੂੰ, ਇਸ ਮੁੰਡੇ ਨੂੰ ਪਤਾ। ਪਰ ਨਸ਼ੇ ਨੇ ਬੇੜਾ ਗਰਕ ਕਰਤਾ ਪੰਜਾਬ ਦਾ।
ਮਰ ਗਿਆ ਵਿਚਾਰਾ। ਤਾਂ ਨਿੰਮ ਬੰਨ੍ਹੇ ਹੋਣੇ ਆ, ਕਿੰਨੀ ਖੁਸ਼ੀ ਮਨਾਈ ਹੋਣੀ ਹੈ, ਕਿੰਨੇ ਘਰਾਂ 'ਚ ਲੱਡੂ ਵੰਡੇ ਹੋਣੇ ਆ, ਇਹਦੇ ਨਾਨਕਿਆਂ ਤੇ ਦਾਦਕਿਆਂ ਤੇ ਭੂਆ ਨੂੰ, ਮਾਮੀਆਂ ਨੂੰ ਵਧਾਈਆਂ ਦਿੱਤੀਆਂ ਹੋਣੀਆਂ, ਪਰ ਗੰਦੇ ਸਿਸਟਮ ਦੀ ਭੇਟ ਇਹ ਨੌਜਵਾਨ ਚੜ੍ਹ ਗਿਆ ਦੋਸਤੋ।
ਆ ਗਿਆ ਨਸ਼ਾ ਬੰਦ। ਸ਼ੋਹਰਤਾਂ।
ਬਹੁਤ ਅਫਸੋਸ ਦੀ ਗੱਲ ਹੈ ਯਾਰ। ਮੁੱਖ ਮੰਤਰੀ ਸਾਹਿਬ, ਕਿਰਪਾ ਕਰਕੇ ਆਪਦੇ ਦਿਲ ਤੇ ਹੱਥ ਰੱਖ ਕੇ ਦੇਖੋ। 2004 ਦੇ ਵਿੱਚ ਐਲ ਕੇ ਯਾਦਵ ਐਸਐਸਪੀ ਆਇਆ ਸੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ।
ਛੱਬਾ ਕਿਹੜਾ ਜੀ?
ਉਹਨੇ ਪੋਸਤ ਬੰਦ ਕਰਤਾ ਸੀ, ਪੋਸਤ ਜਿਹੜਾ ਲੋਕ 100% ਖਾਂਦੇ ਸੀ। ਇਹ ਤਾਂ ਗੱਲ ਹੀ ਕੁਝ ਨਹੀਂ, ਜੇਕਰ ਇਰਾਦਾ ਹੋਵੇ ਤਾਂ।
ਘਰੇ ਤੇ ਖੜੋ।
ਲੱਖ ਦੀ ਨਾ ਟੀਕਾ ਲਾ ਕੇ ਮਰ ਗਿਆ ਵਿਚਾਰਾ, ਟੀਕਾ ਲਾਇਆ। ਇੱਕ ਹੋਰ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਗਿਆ ਜਰਾ, ਕੋਈ ਗੱਲ ਕਰਨ ਵਾਲੀ ਨਹੀਂ ਭਾਜੀ ਰਹਿ ਗਈ। ਨਸ਼ੇ ਦੀ ਭੇਟ ਨੌਜਵਾਨ ਚੜ੍ਹ ਗਿਆ, ਸਾਡੇ ਪਿੰਡ ਦਾ ਮੁੰਡਾ ਸਾਡੇ।